ਹਾਂਜੀ ਦੋਸਤੋ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਦੋਸਤੋ ਸੂਰੇ ਵਾਲਾ ਬੱਕਰਾ ਮੰਡੀ ਤੇ ਅੱਜ ਬਾਹਰ ਲੀਆਂ ਪਾਲਟੀਆਂ ਤਿੰਨ ਪਾਲਟੀਆਂ ਪਹੁੰਚੀਆਂ ਤੇ ਉਹਨਾਂ ਨੂੰ ਪੱਖੇ ਦੇ ਨਾਲ ਸਨਮਾਨਿਤ ਕੀਤਾ ਗਿਆ ਕਿਉਂਕਿ ਉਹਨਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੌਦੇ ਕੀਤੇ ਆ ਤੇ ਹੁਣ ਆਪਾਂ ਉਧਰੋਂ ਰਾਜਸਥਾਨ ਚੋਂ ਵੀਰ ਜੀ ਜਿਹੜੇ ਆਏ ਆ ਉਹਨਾਂ ਨਾਲ ਗੱਲਬਾਤ ਕਰਾਂਗੇ हाँ जी नमस्कार जी नमस्कार जी भाई साहब हाँ जी क्या कहना चाहोगे जी मंडी के बहुत बढ़िया लगी मेरे को ये मंडी भाई अपने जो मंडी के मेरे को बताया था पहले मैं तुंगवाली में भी गया था इन्होंने मेरे को माल दिलवाया था तुंगवाली में सही है ये गुरुवार को इन्होंने मेरे को माल दिलवाया था वहां से टोटल साठ पीस लेके जा रहा हूँ यहाँ से ठीक है आपको जी। जी�

कई आदमी इनको माडा बता रहे हैं कोई नहीं देखो ये तो सब जगह हो जाए राजस्थान हो जाए पंजाब ऐसे से यहां पे बहुत तो फ्रॉड भी बैठे हैं कोई कमीशनखोर भी बैठे हैं उधर से भी मान लेते इधर से भी मान लेते हैं तो ऐसा काम कोई करो मत यार ये बंदा मेरे को बढ़िया लगा इन्होंने मेरे को माल बढ़िया दिलाया ठीक है जी तो इस तो आगे मंडी वाले ओनर अपने सूर्य वाला बकरा मंडी दे ओनर उन नाल आपा गल बात करांगे हां जी किदा दा लगया आपा नु आज दा माहौल ਬਹੁਤ ਬਹੁਤ ਧੰਨਵਾਦੀ ਜਿਹੜੇ ਬਾਈ ਆਪਣੇ ਕੋਲੇ ਪਾਰਟੀ ਆਪਣੇ ਕੋਲੇ ਪਹੁੰਚੀ ਸੀ ਕੇ ਸਨਾ ਠੀਕ ਹੈ ਜੀ ਇਹ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਕਿ ਕੋਈ ਗਲਤ ਬੋਲ ਨਹੀਂ ਸਕਦਾ ਇਹ ਹੋਰ ਵੀ ਇਹ ਵਾਲਾ ਇਹ ਵੀ ਬੇਨਤੀ ਕਰਦੇ ਆਂ ਕਿ ਆਪ ਦਾ ਬਾਤ ਤੋਂ ਬਾਅਦ ਸੰਗਰੇ ਵਾਲਾ ਬੱਕਰਾ ਮੋਢੀ ਤੇ ਲੈ ਕੇ ਪਹੁੰਚਿਆ ਕਰੋ ਕਿ ਭਾਈ ਤੁਮੇ ਇੱਕ ਬਹੁਤ ਪਾਰਟੀਆਂ ਬਾਹਰ ਨਹੀਂ ਆਉਣੀ ਸਟਾਰਟ ਹੋ ਗਈਆਂ ਬਾਅਦ ਤੋਂ ਬਾਅਦ ਹਰੇਕ ਬੰਦਾ ਜਿਹੜਾ ਕੋਈ ਇੱਕ ਰੇਲ ਦੇ ਕੰਮ ਨੂੰ ਕੋਈ ਬੁਝੀ ਬੜੀ ਜਾਉ ਉਹ ਨਿਕਾਇਤਾ ਕਦੀ ਨਾ ਕੋਈ ਆਪਣਾ ਬਜ਼ਰ ਜਾ ਕੋਈ ਆਪਣਾ ਕੋਈ ਘਰੇ ਕਾਲੇ ਵੀ ਆ ਜਾਨਵਰ ਚੰਗੇ ਵੱਡੇ ਬੱਕਰੇ ਆ ਕੋਈ ਵੇਟ ਵਾਲੀਆਂ ਪੀਤਲ ਮੱکریاں ਜਾਂ ਬਰਬਰੀ ਆ ਤੇ ਵੱਧ ਤੋਂ ਵੱਧ ਸੂਰੇ ਵਾਲਾ ਬੱਕਰਾ ਮੰਡੀ ਤੇ ਮਾਲ ਆਪਣਾ ਲੈ ਕੇ ਪਹੁੰਚਿਆ ਕਰੋ ਹਰ ਹਾਲ ਦੇ ਵਿੱਚ ਤੁਹਾਡਾ ਮਾਲ ਸੇਲ ਹੋਊਗਾ ਵਧੀਆ ਰੇਟ ਦੇ ਵਿੱਚ ਸੇਲ ਹੋਊਗਾ ਕੋਈ ਤੁਹਾਨੂੰ ਪਰੇਸ਼ਾਨੀ ਨਹੀਂ ਆਉਂਦੀ ਮੰਡੀ ਦੇ ਵਿੱਚ ਲੰਗਰ ਚਾਹ ਪਾਣੀ ਆਰੋ ਵਾਲੇ ਪਾਣੀ ਦਾ ਖਾਸ ਪ੍ਰਬੰਧ ਆ ਆ ਬਾਈਆਂ ਨੇ ਅੱਜ ਆਪਣੇ ਕੋਲੇ ਬਹੁਤ ਵੱਡੀ ਗੱਡੀ ਤੇ ਗੈਂਤੀ ਦੇ ਵਿੱਚ ਸੌਦੇ ਸੌਦੇ ਕੀਤੇ ਸੀ ਕਿ ਮੈਂ ਮਾਲ ਥੋੜਾ ਲੈਣੇ ਤੋਂ ਜ਼ਿਆਦਾ ਆਇਆ ਥਾ ਮਗਰ ਉਹ ਥੋੜਾ ਕਿਹਾ ਮਾਲ ਆ ਇਹ ਵੀ ਥੋੜਾ ਕਿਹਾ ਘੱਟ ਆਇਆ ਤੇ ਚੱਕਰ ਮੈਂ ਮਾਲ ਜ਼ਿਆਦਾ ਲੈਣੇ ਆਇਆ ਥਾ ਮੈਂ 50 ਪੇਸ ਲੈਣੇ ਆਇਆ ਥਾ ਠੀਕ ਹੈ ਤੇ ਚੱਕਰ ਮੈਂ ਚਲੋ ਕੋਈ ਬਾਤ ਬਾਕੀ ਬਹੁਤ ਬੜਾ ਮੈਨੂੰ ਮੰਡੀ ਦਾ ਵਿਵਹਾਰ ਵੜਿਆ ਲੱਗਾ ਯਾਹਾਂ ਪੇ ਹਾਂਜੀ ਤੁਹਕੇ ਤੁਸੀਂ ਤੁਸੀਂ ਬਾਈ ਜੀ ਕਹਿੰਦਾ ਮੰਡੀ ਸਾਨੂੰ ਬਹੁਤ ਵਧੀਆ ਲੱਗੀ ਹੈ ਕਿ ਅੱਗੇ ਤੋਂ ਵੀ ਆਪਣੇ ਮਾਈਕ ਲਗਾਉਣਾ ਆਪਣੇ ਕੋਲੇ ਮਾਲ ਦਾ ਦਰਸਾਉਣਾ ਵਾਲਾ ਮੰਡੀ ਤੇ ਪਹੁੰਚੋ ਤੇ ਬਹੁਤ ਬਹੁਤ ਧੰਨਵਾਦ ਜਿਹੜੇ ਸਾਰੇ ਭਰਾ ਆਪਣੇ ਪਹੁੰਚੇ ਤਾੜੀਆਂ ਮਾਰ ਦਿਓ ਬਾਈਆ ਬਾਈ ਅੱਗੇ ਨੂੰ ਬਾਈ ਆਊਗਾ ਉਹਨਾਂ ਵੱਧੂ ਮਾਲ ਤਵਾ ਜਿੰਨਾ ਮਰਜੀ ਲਵੇ 50 ਪੀਸ ਲਵੇ 100 ਪੀਸ ਲਵੇ ਜਿੰਨਾ ਲੋੜ ਹੋਵੇ ਠੀਕ ਹੈ ਠੀਕ ਹੈ ਜੀ ਇਹਦੀ ਪੂਰੀ ਮਦਦ ਕਰਾਂਗੇ ਮਨਦੀਪ ਤੁਸੀਂ ਕੀ ਆਖਣਾ ਜਾਓਗੇ ਬਾਈ ਜੀ ਬਾਈ ਜੀ ਆਪਾਂ ਨੇ ਇਹ ਕਹਿੰਨੇ ਵਧੀਆ ਮਾਲ ਮੰਡੀਆਂ ਤੇ ਆਉਂਦਾ ਰਹੇ ਵਧੀਆ ਸੌਦੇ ਹੁੰਦੇ ਰਹਿਣ ਤੇ ਕੋਈ ਵੀ ਰੋਲੇ ਪਾਜੀ ਨਾ ਹੋਵੇ ਜਿਵੇਂ ਅੱਜ ਇੱਥੇ ਬਈ 1 ਘੰਟੇ ਵਿੱਚ ਦੀ 30 ਸੌਦੇ ਹੋਇਆ ਯਾਰ ਠੀਕ ਹੈ ਜੀ 1 ਘੰਟ ਬਾਈ ਨੂੰ ਤੜਕੇ ਕਹਿਤਾ ਸੀ ਵੀ ਆਵਾਂਗੇ ਬਾਈ ਨੇ ਪੇਮੈਂਟ ਨੂੰ ਵੀ ਸਹਿਯਾਤ ਕੀਤੀ ਹੈ ਬਾਈ ਨੇ ਕਿਹਾ ਸੀ ਕੋਈ ਚੱਕਰ ਨਹੀਂ ਤੁਸੀਂ ਮਾਲ ਖਰੀਦੋ ਜਿੰਨਾ ਵੀ ਖਰੀਦਿਆ ਜਾਂਦਾ ਪੇਮੈਂਟ ਦੀ ਵੀ ਕੋਈ ਦਿੱਕਤ ਆਲੀਕਾਰ ਨਹੀਂ ਵਧੀਆ ਬਾਈ ਦਾ ਪਮਨ ਦਾ ਮਤਲਬ ਨੇਚਰ ਬਹੁਤ ਵਧੀਆ ਜੀ ਸਹੀ ਹੈ ਜੀ ਠੀਕ ਹੈ ਬਈ ਜੀ ਸੋ ਦੋਸਤੋ ਸੋਣੀ ਲਿਆ ਹੋਣਾ ਤੁਸੀਂ ਸੂਰਿਆਲਾ ਬੱਕਰਾ ਮੰਡੀ ਬਾਰੇ ਇੱਥੇ ਤੁਸੀਂ ਪਹੁੰਚੋ ਵਧੀਆ ਨਗ ਖਰੀਦੋ ਕੋਈ ਰਹਿਣ ਦੀ ਕੋਈ ਰਾਹ ਦੀ ਕੋਈ ਕਿਸੇ ਵੀ ਤਰ੍ਹਾਂ ਦੀ ਦਿੱਕਤ ਤੁਹਾਨੂੰ ਆਉਂਦੀ ਆ ਤਾਂ ਤੁਸੀਂ ਮੰਡੀ ਆਨਰਾਂ ਨੂੰ ਦੱਸੋ ਤੇ ਉਹ ਦਿੱਕਤਾਂ ਥੋੜੀਆਂ ਦੂਰ ਕੀਤੀਆਂ ਜਾਣੀਆਂ ਹਾਲਾਂਕਿ ਇਗਨੋਰ ਨਹੀਂ ਕੀਤੀ ਜਾਊਗੀ ਕੋਈ ਵੀ ਗੱਲ ਸੋ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਸਾਰਿਆਂ ਦਾ ਇੱਥੇ ਆਉਣ ਦੇ ਲਈ ਧੰਨਵਾਦ ਸਤਿ ਸ਼੍ਰੀ ਅਕਾਲ ਜੀ